ਮੇਰੀ ਇਹ ਹੱਥ ਫੜ ਕੇ ਬੇਨਤੀ ਹੈ ਮੈਂ ਬਹੁਤ ਔਖੀ ਹਾਂ ਮੇਰਾ ਪਸ ਪਿਆਰ ਮੰਜੇ ਚ ਸਵਤਾ ਚ ਮੇਰੇ ਬੱਚੇ ਦੇਖ ਲਓ ਤੁਸੀਂ ਸੋਲੇ ਅੱਖਾਂ ਸਾਹਮਣੇ ਹੈ ਕੋਈ ਕਮਾਉਣ ਵਾਲਾ ਨਹੀਂ ਕੋਈ ਕਮਾਉਣ ਵਾਲਾ ਤੇ ਉਹੀ ਹਸਪਤਾਲ ਚ ਬੈ 20 ਦਿਨ ਹੋ ਗਏ ਸਨ ਮੇਰੇ ਕੋਲੇ ਪੈਸਾ ਕੋਈ ਨਹੀਂ ਮੇਰੀ ਪੋਤੀ ਹੈ 10ਵੀਂ ਚ ਹਟਾ ਕੇ ਦਿਹਾੜੀਆਂ ਤੇ ਲਾਤੀ ਮੇਰੀ ਨੌ ਵੀ ਨਹੀਂ ਕੰਮ ਕਰ ਸਕਦੀ ਲੱਤ ਤੋਂ ਹਰਨਾ ਹੈ ਉਹ ਮੇਰੀ ਹੱਥ ਬਣ ਕੇ ਬੇਨਤੀ ਹੈ ਤੁਸੀਂ ਸਹਾਇਤਾ ਕਰੋ ਕੋਈ ਵਫਾ ਜੇ ਮੈਂ ਹਸਪਤਾਲ ਚਲੇਗੀ ਤਾਂ ਉਹ ਵੀ ਮੈਥੋਂ 60000 ਰੁਪਏ ਮੰਗੀ ਜਾਂਦੇ ਨੇ ਉੱਥੇ ਪਿਆ ਮੇਰਾ ਪੁੱਤ ਮੇਰੇ ਬੱਚੇ ਵੀ ਆ ਪੋਤੇ-ਪੋਤੀਆਂ ਨਿਆਣੇ ਆ ਇਹ ਕਮਾਈ ਨਹੀਂ ਕਰਨ ਜੋ ਗਰੇਹਾਨ ਅਸੀਂ ਬੁੱਢੇ ਠੇਰੇ ਆ ਸਾਥੋਂ ਵੀ ਕੁਝ ਨਹੀਂ ਹੁੰਦਾ ਮੈਂ ਬਹੁਤ ਔਖੀ ਆ ਮੇਰੀ ਅੱਜ ਸੁਣ ਲਿਓ ਮੈਂ ਹੱਥ ਕਰਕੇ ਕਹੀ ਮੈਂ ਮੈਂ ਔਖੀ ਆ ਨੀ ਕਰੇ ਨਾ ਤੇ ਰੋਟੀ ਨਹੀਂ ਪੱਕਦੀ ਯਾਰ ਹੱਥ ਨੇ ਨੰਕ ਨੂੰ ਰਹਾ ਹਲ ਹੋਇਆ ਤੇ ਮੈਂ ਮਰਨ ਦੇੜੇ ਹੋਈ ਤੇ ਮੈਂ ਇਹਨਾਂ ਨੂੰ ਕਿੱਥੋਂ ਲੈ ਕੇ ਖਵਾਵਾਂ ਮੈਂ ਬੋਲ ਤੋਕੀ ਮੇਰੀ ਹੱਥ ਵਨ ਕੇ ਬੇਨਤੀ ਹੈ ਨਵੀਂ ਅਰਜ ਸੁਣਿਓ ਜਿੱਥੋਂ ਤੱਕ ਮੇਰੀ ਬਾਜ ਆਉਂਦੀ ਹੈ ਮੇਰੀ ਮਦਦਤ ਕਰੋ ਤੁਸੀਂ ਮੈਂ ਥੋੜਾ ਧੰਨਵਾਦ ਕਰੂੰ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਪਹੁੰਚੇ ਹਾਂ ਮਾਤਾ ਬਲਬੀਰ ਕੌਰ ਦੇ ਘਰੇ ਪਿੰਡ ਗੁਰੂਸਰ ਸੈਨੇਵਾਲਾ ਮਾਤਾ ਜੀ ਮੁੰਡਾ ਵਿਚਾਰੇ ਦਾ ਕੰਮ ਤੋਂ ਆਉਂਦਾ ਸੀ ਦਿਹਾੜੀ ਤੋਂ ਤੇ ਡਿੱਗ ਪਿਆ ਸਾਈਕਲ ਤੋਂ ਤੇ ਆ ਗੋਡਾ ਟੁੱਟ ਗਿਆ ਗੋਡਾ ਟੁੱਟਣ ਕਾਰਨ ਹੁਣ 20 ਦਿਨ ਹੋ ਗਏ ਆ ਵਿਚਾਰੇ ਨੂੰ ਹਸਪਤਾਲ ਦੇ ਵਿੱਚ ਪਿਆ ਤੇ ਮਾਤਾ ਕੋਲੇ ਪੈਸੇ ਨਹੀਂ ਡਾਕਟਰ 35-40000 ਰੁਪਏ ਮੰਗਦੇ ਆ ਤੇ ਵੀਰ ਦੇ ਛੋਟੇ-ਛੋਟੇ ਬੱਚੇ ਆ ਗੁਰਸਿੱਖ ਪਰਿਵਾਰ ਆ ਦਾਨੀ ਵੀਰੋ ਬਹੁਤ ਹੀ ਦੁਖੀ ਆ ਮਾਤਾ ਜਿੰਨਾ ਵੀ ਕਹਿਦਗੇ ਉਨਾ ਹੀ ਘਟਾ ਕਿਉਂਕਿ ਮਾਵਾ ਕਹਿੰਦੀ ਵੀ ਮੈਂ ਵੀ ਢੂਈ ਦੀ ਪ੍ਰੋਬਲਮ ਨਾ ਚੱਲ ਰਹੀ ਆ ਢੂਈ ਦੁਖਦੀ ਆ ਨਹੀਂ ਮੈਥੋਂ ਇਲਾਜ ਨਹੀਂ ਕਰਾਇਆ ਜਾਂਦਾ ਮੈਂ ਤਾਂ ਪੇਟੀ ਬੰਨ ਕੇ ਚੱਲੂਵੇਂ ਤੁਰੀ ਪਰਦੀ ਸੀ ਵੀ ਚੱਲ ਮੇਰਾ ਪੁੱਤ ਆਪਦੇ ਜਵਾਕ ਪਾਲੀ ਜਾਂਦਾ ਸੀ ਕਿਉਂਕਿ ਜਿਹੜੀ ਬੱਚਿਆਂ ਦੀ ਮਾਂਚਾਰੀ ਉਹ ਵੀ ਹੈਂਡੀਕੈਪਟ ਆ ਤੇ ਇਹਨਾਂ ਦੀ ਮਾਤਾ ਦੀ ਪੋਤੀ ਵਿਚਾਰੀ 10ਵੀਂ ਚ ਪੜਦੀ ਸੀ 15-16 ਸਾਲ ਦੀ ਆ ਤੇ ਉਹ ਵਿਚਾਰੀ ਸਕੂਲੋਂ ਪੜਨੋਂ हट ਗਈ ਆ ਤੇ ਦਿਹਾੜੀ ਜਾਂਦੀ ਆ ਫੈਕਟਰੀ ਦੇ ਵਿੱਚ 2-200 ਰੁਪਏ ਲੈਂਦੀ ਆ ਤੇ ਫੇਰ ਚੁੱਲ੍ਹਾ ਤਪਦਾ ਮਾਤਾ ਕਹਿੰਦੀ ਇਹਦੇ ਪਰਿਵਾਰ ਦੇ ਦਾਨੀ ਵੀਰੋਂ ਬਹੁਤ ਹੀ ਹਾਲਾਤ ਮਾੜੇ ਆ ਕਿਉਂਕਿ ਵੀਰ ਵਿਚਾਰਾ ਸਰਪਤਾਲ ਦੇ ਵਿੱਚ ਪਿਆ ਜਿਹੜਾ ਕਮਾਉਣ ਵਾਲਾ ਹੀ ਤੇ ਸੱਤ ਮੈਂਬਰਾਂ ਕਰ ਚਿਹੇ ਦੋ ਮਾਤਾ-ਮਾਤੀ ਮਾਤਾ ਤੇ ਬਾਪੂ ਜੀ ਬਜ਼ੁਰਗ ਤੇ ਮਾਤਾ ਦੀ ਨੂੰਹ ਤੇ ਪੁੱਤ ਤੇ ਤਿੰਨ ਪੋਤੇ-ਪੁੱਤੀਆਂ ਮਾਤਾ ਦੀ ਉਹ ਵਿਚਾਰਾ ਇਕੱਲਾ ਕਮਾਉਣ ਵਾਲਾ ਸੀ ਤੇ ਸੱਤ ਜਾਣੇ ਖਾਣ ਵਾਲੇ ਸੀ ਚਲੋ 2-300 ਰੁਪਏ ਲਿਆਉਂਦਾ ਹੀ ਤੇ ਆਪ ਦਾ ਕੱਬ ਦਾ ਗੁਜ਼ਾਰਾ ਹੋਈ ਜਾਂਦਾ ਸੀ ਇਹਦੇ ਘਰ ਦੇ ਹਾਲਾਤ ਆ ਬਹੁਤ ਮਾੜੇ ਆ ਕਿਉਂਕਿ ਕੋਈ ਕਮਾਉਣ ਵਾਲਾ ਨਹੀਂ ਦਾਨੀ ਵੀਰੋਂ ਹੋਰ ਉਹ ਹੀ ਵਿਚਾਰਾ ਕਮਾਉਣ ਵਾਲਾ ਜਾਂ ਬੇਤਾਰ ਵਿਚਾਰਾ ਛੋਟਾ ਜਾਏ ਕੀ ਕਰੇ ਇਸ ਕਰਕੇ ਦਾਨੀ ਵੀਰ ਨੂੰ ਮੈਂ ਹੱਥ ਮੰਨ ਕੇ ਬੇਨਤੀ ਕਰਦਾ ਵੀ ਮਾਤਾ ਦੀ ਫਰਿਆਦ ਜ਼ਰੂਰ ਸੁਣੋ ਦਸਵੰਧ ਦੇ ਵਿੱਚੋਂ ਥੋੜਾ ਥੋੜਾ ਦਸਵੰਧ ਦੇ ਕੇ ਤੇ ਮਾਤਾ ਦੇ ਮੁੰਡੇ ਦਾ ਆਪਾ ਆਪਰੇਸ਼ਨ ਕਰਾਉਣਾ ਉਹ ਨਿਊ ਨਿਊ ਲਾਫ ਲੈਨ ਹਸਪਤਾਲ ਬਠਿੰਡੇ ਦਾਖਲਾ ਤੇ ਉਹਦਾ ਆਪਾ ਆਪਰੇਸ਼ਨ ਕਰਾਉਣਾ ਆਪਰੇਸ਼ਨ ਕਰਾ ਕੇ ਤੇ ਆਪਾ ਵਿਚਾਰਾ ਆਪਦੇ ਬੱਚੇ ਪਾਲਣ ਯੋਗ ਆ ਹੋ ਜੇ ਇਸ ਕਰਕੇ ਮੈਂ ਹੱਥ ਮੰਨ ਕੇ ਬੇਨਤੀ ਕਰਦਾ ਦਾਨੀ ਵੀਰੋ ਦਸਵੰਧ ਦੇ ਵਿੱਚੋਂ ਥੋੜਾ ਥੋੜਾ ਦਸਵੰਧ ਦੇ ਕੇ ਤੇ ਉਹਦਾ ਆਪਾ ਆਪਰੇਸ਼ਨ ਕਰਵਾ ਲਏ ਜਿਹੜੇ ਵੀ ਦਸੰਦ ਨਹੀਂ ਦੇ ਸਕਦੇ ਉਹ ਵੀਰ ਵੀਡੀਓ ਨੂੰ ਸ਼ੇਅਰ ਕਰਕੇ ਦਾਨੀ ਵੀਰਾਂ ਤਾਈਂ ਜਰੂਰ ਪਹੁੰਚਾ ਦਿਆ ਕਰੋ ਜਿਹੜੇ ਵੀ ਦਸੰਦ ਨਹੀਂ ਦੇ ਸਕਦੇ ਸ਼ੇਅਰ ਜਰੂਰ ਕਰ ਦਿਆ ਕਰੋ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ